ਭਾਈ ਆਪਾਂ
ਇਹ ਜੀ ਡੇਢ ਸੌ ਰੁਪਇਆ।
ਡੇਢ ਸੌ ਰੁਪਿਆ ਸਕੁਅਰ ਫੁੱਟ ਇਹਨਾਂ ਨੇ ਪਹਿਲੀ ਇੱਟ ਤੋਂ ਲੈ ਕੇ ਲਾਸਟ ਇੱਟ ਤੱਕ ਇਹਨਾਂ ਨੇ ਲਾਈ ਆ।
ਜੀ। ਹਾਂਜੀ ਹਾਂਜੀ, ਇਹ ਸਪਾਈਸ ਲਾ ਕੇ ਇਸ ਹਿਸਾਬ ਨਾਲ, ਇਸ ਹਿਸਾਬ ਨਾਲ ਆਵੇ।
ਐ ਲਾ ਲੈਣਾ। ਅੱਛਾ, ਤੇ ਐ ਚਿਣ ਕੇ।
ਆਹ ਦੇਖੋ ਜੀ।
ਹਾਂ ਹਾਂ, ਬਸ ਠੀਕ ਆ।
ਹਾਂ,
ਵੀ ਮਿੱਤਰੋ, ਮੈਂ ਤਰਨ ਤਾਰਨ ਤੋਂ ਆ ਰਿਹਾ ਸੀ ਤੇ ਵਲੀਪੁਰ ਜਦੋਂ ਮੈਂ ਟੱਪਣ ਲੱਗਿਆ, ਰਾਹ 'ਚ ਆਪਾਂ ਨੂੰ ਬਹੁਤ ਸੋਹਣਾ ਮਕਾਨ ਦਿਖਿਆ। ਇੱਕ ਮਿਸਤਰੀ ਭਰਾ ਨੇ ਬੜੀ ਸੋਹਣੀ ਕਲਾਕਾਰੀ ਨਾਲ ਕੰਧਾਂ ਕੀਤੀਆਂ ਨੇ, ਬਾਹਰਲੀ ਬਾਉਂਡਰੀ ਬਣਾਈ ਆ, ਜਿਹੜੀ ਨਾ ਪਲਸਤਰ ਕਰਨ ਦੀ ਲੋੜ, ਨਾ ਰੰਗ ਕਰਨ ਦੀ ਲੋੜ। ਕਹਿੰਦਾ ਨਾ ਢੱਠੇ ਤੇ ਜਿੰਨਾ ਚਿਰ ਇਹ ਰਹੂ ਘਰ, ਓਨਾ ਚਿਰ ਇਹ ਡਿਜ਼ਾਈਨ ਇਦਾਂ ਹੀ ਰਹਿਣਗੇ। ਜਦੋਂ ਮੀਂਹ ਪਿਆ ਕਰੂਗਾ ਉਦੋਂ ਫਿਰ ਨਵੇਂ ਵਾਂਗੂ ਹੋ ਜਾਇਆ ਕਰੂਗਾ। ਤਾਂ ਮਿੱਤਰੋ, ਤੁਹਾਨੂੰ ਦਿਖਾਉਣੇ ਆ ਪੂਰਾ ਡਿਜ਼ਾਈਨ ਤੇ ਅੰਦਰ ਬਾਥਰੂਮ ਵੀ ਬਾਈਆਂ ਨੇ ਇਦਾਂ ਹੀ ਬਣਾਇਆ, ਨਾ ਪਲਸਤਰ ਕਰਨ ਦੀ ਲੋੜ। ਤੇ ਕੀ ਖਰਚਾ ਆਉਂਦਾ, ਕੀ ਲੇਬਰ ਪੈਂਦੀ ਆ ਤੇ ਕਿਹੜੇ ਵੀਰ ਨੇ ਬਣਾਇਆ, ਮਿਲਾਉਣੇ ਆ ਤੁਹਾਨੂੰ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਾ ਜੀ ਮਿੱਤਰੋ। ਤਾਂ ਮਿੱਤਰੋ, ਇਹ ਡਿਜ਼ਾਈਨ ਜਿਹੜੀ ਆਮ ਇੱਟ ਆ ਨਾ, ਉਹਦੇ ਨਾਲ ਬਣਾਇਆ ਹੋਇਆ ਮਿੱਤਰੋ। ਇਹ ਕੋਈ ਖਾਸ ਟਾਇਲ ਨਹੀਂ ਜਾਂ ਖਾਸ ਇੱਟ ਨਹੀਂ ਵੀ ਜਿਹੜੀ ਸਪੈਸ਼ਲ ਆਈ ਹੋਵੇ, ਸਿਰਫ ਆਮ ਇੱਟ ਨਾਲ ਬਣਾਇਆ ਗਿਆ ਡਿਜ਼ਾਈਨ ਆ ਤੇ ਬਾਹਲਾ ਕੋਈ ਮਹਿੰਗਾ ਵੀ ਨਹੀਂ। ਮੈਂ ਤਾਂ ਤੁਹਾਨੂੰ ਖਰਚਾ ਸੁਣ ਕੇ ਹੈਰਾਨ ਰਹਿ ਗਿਆ। ਤੇ ਜਿਹੜੇ ਜ਼ਿਮੀਂਦਾਰ ਦੀ ਕੋਠੀ ਉਹਦੇ ਨਾਲ ਮਿਲਾਵਾਂਗੇ ਤੇ ਸਾਹਮਣੇ ਆ ਮਿਸਤਰੀ ਭਰਾ। ਆਜੋ ਜੀ, ਕਰਦੇ ਆਂ ਗੱਲਬਾਤ। ਆ ਜਾ ਬਈ। ਸਭ ਤੋਂ ਪਹਿਲਾਂ ਤੁਸੀਂ ਡਿਜ਼ਾਈਨ ਦੇਖ ਸਕਦੇ ਜੀ ਮਿੱਤਰੋ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਇਹ ਘਰ ਕਿਸ ਵੀਰ ਦਾ? ਆਪਣਾ ਵੀਰ ਜੀ? ਕੀ ਨਾਂ ਜੀ ਆਪਣਾ?
ਹਾਂਜੀ ਹਾਂਜੀ, ਆਪਣਾ ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ। ਫਾਦਰ ਸਾਹਿਬ ਦਾ ਨਾਂ ਕੀ?
ਹਾਂਜੀ ਹਾਂਜੀ। ਸਰਦਾਰ ਬਹਾਲ ਸਿੰਘ।
ਸਰਦਾਰ ਬਾ।
ਬਹਾਲ ਸਿੰਘ।
ਪਿੰਡ ਕਿਹੜਾ ਜੀ?
ਵਲੀਪੁਰ ਵਿੱਚ,
ਵਲੀ। ਅੱਗੇ ਆ ਜਾਓ ਮਾੜਾ ਜਿਹਾ ਅੱਗੇ। ਵਲੀਪੁਰ ਪਿੰਡ ਆ ਜੀ, ਅੱਛਾ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ।
ਇਹ ਵੀਰ
ਇਹ ਕੁਛ ਦੱਸੋ ਵੀਰ ਜੀ।
ਮਿਸਤਰੀ ਹੈ ਜੀ।
ਮਿਸਤਰੀ, ਕੀ ਨਾਂ ਜੀ ਆਪਣਾ?
ਬੂਟਾ ਸਿੰਘ।
ਬੂਟਾ ਸਿੰਘ।
ਜੀ ਜੀ।
ਆਹ ਜਿਹੜੀ ਕੋਠੀ ਤੁਸੀਂ ਆਪ ਬਣਾਈ ਹੈ? ਸਾਰਾ A to Z ਇਹਨਾਂ ਨੇ ਕੰਮ ਕੀਤਾ?
ਇਹਨੇ ਇਹਨੇ
ਇਹਨਾਂ ਨੇ।
ਹਾਂਜੀ ਹਾਂਜੀ ਹਾਂਜੀ
ਆਹ ਜਿਹੜਾ ਤੁਸੀਂ ਵੱਖਰਾ ਡਿਜ਼ਾਈਨ ਆ ਵਿੱਚ, ਜਿਹੜਾ ਕਿ ਕਾਫੀ ਹਾਈਲਾਈਟ ਆ,
ਹਾਂਜੀ
ਹਾਂਜੀ
ਜਿਹਨੇ ਕਿ ਸਾਨੂੰ ਰੋਕ ਲਿਆ, ਉਹ ਮੋਟਰਸਾਈਕਲ ਦੀ ਮੈਂ ਬ੍ਰੇਕ ਮਾਰਤੀ ਉੱਥੇ,
ਹਾਂਜੀ ਵੀਰ।
ਜੀ।
ਇਹ ਬਾਈ ਨੇ ਬਣਾਇਆ, ਤਿਆਰ ਕੀਤਾ?
ਹਾਂਜੀ, ਇਹ ਬਾਈ ਹੋਣਾ ਨੇ ਜੀ। ਹਾਂਜੀ।
ਇਹ ਤੁਹਾਡੇ ਮਨ 'ਚ ਕੀ ਆਇਆ ਵੀ ਇਹੀ ਡਿਜ਼ਾਈਨ ਰੱਖਣਾ? ਕਿਹਨੇ ਤੁਹਾਨੂੰ ਰਾਏ ਦਿੱਤੀ ਇਹ?
ਇਹ ਜੀ ਜਿੱਦਾਂ ਨਾ ਪੁਰਾਣਾ ਆਪਾਂ ਵੇਖਦੇ ਸੀ ਕਲਚਰ ਆਪਣਾ, ਤੇ ਉਹ ਵੇਖ ਕੇ ਤੇ ਆਪਣੇ ਇੱਕ ਗੁਰੀ ਘਰਾਣਾ ਪੇਜ ਆ ਬਾਈ ਹੁਣਾਂ ਦਾ, ਉਹ ਵੀਡੀਓ ਆਪਾਂ ਸਾਲ ਹੋ ਗਏ ਵੇਖਦੇ ਸੀ, ਤੇ ਉਹ ਸਾਡਾ ਫਿਰ ਦਿਲ ਕੀਤਾ ਕਿ ਥੋੜਾ ਉੱਦਾਂ ਦਾ ਆਪਾਂ ਰੁੱਖ ਦੇ ਦਈਏ ਇਹਨੂੰ।
ਅੱਛਾ, ਆ ਗੁਰੀ ਘਰਾਂਗਣਾ। ਅੱਛਾ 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 ਅੱਛਾ, ਗੁਰੀ ਘਰਾਂਗਣਾ ਨੇ ਇਹਦੇ ਤੇ ਵੀਡੀਓ ਬਣਾਈ ਹੋਈ ਹੈ ਵੀ ਇੱਟ।
ਨਾ ਬਣਾਈ ਨਹੀਂ ਆ, ਅਸੀਂ ਵੇਖਦੇ ਉਹਨਾਂ ਦੀ ਵੀਡੀਓ, ਉਹ ਫਿਰ ਵੰਨ ਸਵੰਨੀਆਂ ਮਾਲ ਵਿੱਚ ਜਿੱਦਾਂ ਉਹ ਤੇ ਕੰਮ ਦਿਖਾਉਂਦੇ ਸੀ।
ਅੱਛਾ, ਉਹ ਤਾਂ ਯਾਰ ਇੱਟ ਹੀ ਬਹੁਤ ਮਹਿੰਗੀ ਆਉਂਦੀ ਜਿਹੜੀ ਉਹ ਇੱਟ ਨਾਲ ਬਣਾਉਂਦੇ ਆ।
ਇਹ ਆਪਾਂ ਸਿੰਪਲ ਇੱਟ ਦਾ ਬਣਾਇਆ, ਜਿੱਦਾਂ ਮਤਲਬ ਮਿਸਤਰੀ ਸਾਹਿਬ ਚੰਗੇ ਸੀ, ਕਾਰੀਗਰ ਚੰਗੇ ਆ, ਇਹ ਗੁਰਦੁਆਰੇ 'ਚ ਚੰਗਾ ਕੰਮ ਕੀਤਾ ਉਹਨੇ ਇਦਾਂ ਦਾ, ਤੇ ਫਿਰ ਇਹਨਾਂ ਆਹ ਸਿੰਪਲ ਇੱਟ ਦਾ ਹੀ ਡਿਜ਼ਾਈਨ ਤੁਸੀਂ ਵੇਖ ਲਓਗੇ, ਵਧੀਆ ਬਣਾਇਆ ਵੀਰ ਉਹਨਾਂ ਨੇ।
ਅੱਛਾ ਅੱਛਾ ਅੱਛਾ। ਇਹ ਕਿੰਨੇ ਸਕੁਅਰ ਫੁੱਟ ਘਰ ਆਈ ਇਹ?
ਇਹ ਆਪਣਾ ਚੌਵੀ ਸੌ ਸਕੁਅਰ ਫੀਟ ਚ ਲੈਂਟਰ ਬਣਿਆ।
ਚੌਵੀ ਸੌ ਸਕੁਅਰ ਫੁੱਟ ਆ। ਕੀ ਰੇਟ ਚੱਲਦਾ ਇੱਥੇ?
ਹਾਂਜੀ ਹਾਂਜੀ।
ਕੀ ਰੇਟ ਮਕਾਇਆ ਸੀ ਭਾਜੀ ਆਪਾਂ?
ਇਹ ਜੀ ਡੇਢ ਸੌ ਰੁਪਇਆ।
ਡੇਢ ਸੌ ਰੁਪਿਆ ਸਕੁਅਰ ਫੁੱਟ।
ਜੀ।
ਇਹਨਾਂ ਨੇ ਪਹਿਲੀ ਇੱਟ ਤੋਂ ਲੈ ਕੇ ਲਾਸਟ ਇੱਟ ਤੱਕ ਇਹਨਾਂ ਨੇ ਲਾਈ ਆ।
ਹਾਂਜੀ।
ਹਾਂਜੀ ਹਾਂਜੀ, ਇਹਨਾਂ ਦਾ ਹੀ ਹੈ।
ਕੱਲਿਆਂ ਨੇ ਲਾਇਆ ਕਿ ਨਾਲ ਮਿਸਤਰੀ ਵੀ ਲਾਇਆ ਸੀ ਕੋਈ?
ਨਹੀਂ, ਇਕੱਲਿਆਂ ਲਾਇਆ ਜੀ,
ਨਹੀਂ, ਇਕੱਲੇ ਹੀ, ਇਕੱਲੇ
ਕੱਲਿਆਂ ਨੇ ਹੀ।
ਇਕੱਲਿਆਂ
ਇਕੱਲੇ ਇਕੱਲੇ। ਹਾਂਜੀ ਵੀਰ ਜੀ।
ਅੱਛਾ, ਕਿੰਨੇ ਚਿਰ 'ਚ ਤਿਆਰ ਕਰਤਾ ਸੀ?
ਲਾਇਆ, ਇਕੱਲੇ ਇਕੱਲਾ। ਇਹ ਜੀ ਲਗਭਗ ਦੋ ਮਹੀਨੇ ਹੋ ਗਏ। ਹਾਂ ਹਾਂਜੀ।
ਦੋ ਮਹੀਨਿਆਂ 'ਚ।
ਹਾਂਜੀ ਹਾਂਜੀ।
ਬੜਾ ਤਗੜਾ ਯਾਰ, ਚੌਵੀ ਸੌ ਸਕੁਅਰ ਫੁੱਟ ਕੱਲੇ ਮਿਸਤਰੀ ਨੇ ਦੋ ਮਹੀਨਿਆਂ 'ਚ ਤਿਆਰ ਕਰਤਾ ਹੈ।
ਨਹੀਂ ਭਾਜੀ, ਉਹ ਪਿਛਲਾ ਜਿਹੜਾ ਉਹ ਅਲੱਗ ਸੀਗਾ, ਇਹ
ਉਹ ਅਲੱਗ।
ਆਪਣੇ ਇਹ ਇਕੱਲੀ ਚਨਾਈ
ਜਿਹੜੀ ਆਪਣੀ ਚਣਾਈ ਚਣਾਈ ਹੈ।
ਇਹ ਚਨਾਈ
ਚਨਾਈ।
ਗੇਟ ਮੰਨ ਲਓ ਆ ਬਾਹਰਲੀ ਸ਼ੋਅ ਜਿਹੜੀ ਐਲੀਵੇਸ਼ਨ ਤੇ ਇਹ ਵਾਲਾ ਐਲੀਵੇਸ਼ਨ ਗਲਾਈਆਂ ਵਾਲਾ, ਇਹ ਜੋ ਆਪਾਂ ਨੂੰ ਇੱਟਾਂ ਦਿਸਦੀਆਂ ਪਈਆਂ ਨੇ, ਉਹਦੇ ਵਿੱਚ ਦੋ ਮਹੀਨੇ ਲੱਗੇ ਮੇਰੇ ਇਕੱਲੇ ਦੇ।
ਚਨਾਈ ਆ। ਅੱਛਾ ਅੱਛਾ, ਇਹ ਚਨਾਈ, ਹਾਂ। ਅੱਛਾ, ਇਹ ਤੁਹਾਡਾ ਦੋ ਮਹੀਨੇ।
ਹਾਂਜੀ ਹਾਂਜੀ, ਦੋ ਮਹੀਨੇ।
ਹਾਂਜੀ ਹਾਂਜੀ, ਦੋ ਮਹੀਨੇ ਲੱਗ
ਤੇ ਭਾਜੀ ਟੋਟਲ ਕਿੰਨਾ ਖਰਚਾ ਆ ਜਾਊਗਾ? ਆਈਡੀਆ ਹਜੇ ਤੁਸੀਂ ਕਰੀ ਵੀ ਜਾਂਦੇ, ਆਈਡੀਆ ਕਿੰਨਾ ਆ ਜਾਊ?
ਖਰਚਾ ਜੀ ਸਾਰਾ ਤੀਹ ਕੁ ਲੱਖ ਦੇ ਲਾਗੇ ਚੱਲ ਚੱਲੇ ਤੀਹ,
ਤੀਹ ਲੱਖ ਦੇ ਲੱਖ।
ਆਹ ਸਾਰਾ ਮਕਾਨ ਪਾ ਗਿਆ।
ਜਿੱਦਾਂ ਅਠਾਈ ਤੀਹ ਦੇ ਵਿੱਚ ਲਾ ਲਓ, ਇਹ ਇੰਨਾ ਕੁ ਹਾਂਜੀ ਹੋ ਚੱਲਿਆ।
ਅੱਛਾ, ਇਹ ਫਿਰ ਮਿਸਤਰੀ ਸਾਹਿਬ ਨੂੰ ਬੁਲਾਇਆ, ਫਿਰ ਇਹਨਾਂ ਨੇ ਕੋਈ ਡਿਜ਼ਾਈਨ ਵਿਖਾਇਆ ਤੁਹਾਨੂੰ? ਇਦਾਂ ਪਹਿਲਾਂ ਵੀ ਕੀਤਾ ਕਿਸੇ ਦੇ ਭਾਜੀ?
ਫੇਸਬੁੱਕ ਤੋਂ ਕੱਢੇ ਹੋਏ ਜੀ
ਇਹ
ਇਹ ਡਿਜ਼ਾਈਨ
ਸਾਰੇ, ਜੋ ਇਹ
ਫੇਸਬੁੱਕ ਤੋਂ ਕੱਢੇ ਆ।
ਮੈਂ ਵਿਖਾਈ ਜਾਂਦਾ ਜੀ ਵੀ ਉਹ ਬਣਾਈ ਜਾਂਦੇ, ਕਹਿੰਦੇ ਜੋ ਜਿੱਦਾਂ ਤੂੰ ਵਿਖਾਏਂਗਾ ਉਦਾਂ ਦਾ ਬਣਾ ਦੂੰਗਾ।
ਵਿਖਾਈ ਗਏ ਉਹੀ ਮੈਂ ਬਣਾਈ ਆ।
ਜਿਹੜੀ ਇੱਟ ਉਹ ਗੁਰੂ ਇੱਕ ਰੰਗ ਨਾਲ ਵਿਖਾਉਂਦਾ ਨਾ, ਉਹ ਤਾਂ ਇੱਟ ਭਾਜੀ ਬਹੁਤ ਮਹਿੰਗੀ ਆ।
ਹਾਂਜੀ ਹਾਂਜੀ, ਬੜੀ ਮਹਿੰਗੀ ਮਹਿੰਗੀ ਉਹ।
ਇਹ ਕੀ ਰੇਟ ਇੱਟ ਲਿਆਂਦੀ ਤੁਸੀਂ?
ਇਹ ਤਾਂ ਆਪਣੇ ਪਝੱਤਰ ਸੌ ਸੱਤ ਨੂੰ ਕੋਈ ਇੱਦਾਂ ਵਾਰ ਵਾਰ
ਸੱਤ ਹਜ਼ਾਰ ਨੂੰ ਪਝੱਤਰ ਸੌ ਨੂੰ।
ਅੱਛਾ, ਤਾਂ ਮਿੱਤਰੋ ਦੇਖ ਲਓ ਤੁਸੀਂ, ਸਿੰਪਲ ਇੱਟ ਨਾਲ ਵੀ ਡਿਜ਼ਾਈਨ, ਪੁੱਤ ਥੋੜਾ ਤਾਂ ਚੱਕ ਨਾ, ਤਾਂ ਤਾਂ ਪੂਰੀ ਆ ਰਹੀ ਨਾ।
ਤੇ ਲਾਉਂਦੇ ਨੇ। ਹਾਂਜੀ ਹਾਂਜੀ।
ਹਾਂ, ਤਾਂ ਮਿੱਤਰੋ ਸਿੰਪਲ ਇੱਟ ਨਾਲ ਵੀ ਡਿਜ਼ਾਈਨ ਬਣਾਇਆ ਜਾ ਸਕਦਾ ਤੇ ਭਾਜੀ ਹਰਾਂ ਨੇ ਬਣਾਇਆ। ਡੇਢ ਸੌ ਸਕੁਅਰ ਫੁੱਟ ਭਾਜੀ ਲੈਨੇ ਆ ਤੁਸੀਂ। ਇਹ ਡੇਢ ਸੌ ਸਕੁਅਰ ਫੁੱਟ ਕਿਵੇਂ ਐ ਫੀਤਾ ਮਾਰ ਕੇ,
ਹਾਂਜੀ ਭਾਈ, ਹਾਂਜੀ ਹਾਂਜੀ ਹਾਂਜੀ, ਦੀਵਾਰ ਉਚਾਈ ਲੰਬਾਈ ਮਿਣ ਕੇ ਜੀ।
ਉਚਾਈ ਤੇ ਲੰਬਾਈ ਮਿਣ ਕੇ ਭਾਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਤੇ ਇਹ ਹੁਣ ਤੱਕ ਕਿੰਨੀਆਂ ਇੱਟਾਂ ਲਾਤੀਆਂ ਹੋਣੀਆਂ ਆਈਡੀਆ?
ਇਹ ਤਾਂ
ਇਹ ਇੱਟ ਜੀ ਤਕਰੀਬਨ ਲੱਗ ਹੀ ਗਈ ਆ ਸਾਰੀ ਲਗਭਗ, ਜਿਹੜੀ ਅੰਦਰਲੀ ਪਾ ਕੇ ਬਾਹਰਲੀ ਪਾ ਕੇ ਅੱਠ ਹਜ਼ਾਰ ਇੱਟ ਲੱਗ ਗਈ ਜੀ।
ਆ ਭਾਜੀ ਮਾੜਾ ਜਿਹਾ ਨੇੜੇ ਆਓ।
ਇੱਥੇ ਲੱਗੀ ਨਾ
ਆ ਮੈਨੂੰ ਦੱਸਿਆ ਜੀ ਵੀ ਆ ਜਿਹੜਾ ਮਸਾਲਾ ਤੁਸੀਂ ਇਹ ਮਿੰਤੀ 'ਚ ਭਰਿਆ ਹੋਇਆ ਜਿਵੇਂ ਆ ਵੇਖੋ ਤੁਸੀਂ।
ਆ ਸੱਤ ਅੱਠ ਹਜ਼ਾਰ ਇੱਟ ਲੱਗ ਗਈ। ਇਹ ਮਿੰਤੀ ਜੀ ਗਰੂਪ ਕੱਟ ਕੇ ਜੀ ਇਹ ਇਹ ਭਾਜੀ।
ਅੱਛਾ, ਕਿਵੇਂ ਕਿਵੇਂ ਕੋਈ ਹੈਗਾ ਕੋਈ
ਹਾਂਜੀ ਹਾਂਜੀ, ਮੇਰੇ ਕੋਲ ਚਪਟੀ ਹੈਗੀ ਹੈ ਜੀ। ਇਹ ਇਹ ਦੇਖੋ, ਹਾਂਜੀ, ਇਹ ਸਪਾਈਸ ਲਾ ਕੇ ਇਸ ਹਿਸਾਬ ਨਾਲ, ਇਸ ਹਿਸਾਬ ਨਾਲ ਆਵੇ।
ਚਪਟੀ ਇਧਰੋਂ ਐ ਲਾ ਲੈਣਾ? ਅੱਛਾ, ਤੇ ਐ ਚਿਣ ਕੇ, ਹਾਂ ਹਾਂ, ਬਸ ਠੀਕ ਆ।
ਆਹ ਦੇਖੋ ਜੀ, ਹਾਂ ਬਿਲਕੁਲ ਅੰਦਰਲੀ ਜਿਹੜੀ ਦਰਾਜੀ ਹੈ ਬਿਲਕੁਲ ਸਫਾਈ ਤੌਰ ਤੇ ਲੈਂਦੀ। ਤੇ ਦੇਖੋ ਜੀ, ਸਫਾਈ ਤੌਰ ਤੇ ਲਿਆ ਕੇ ਇਹਦੇ ਵਿੱਚ ਵਾਈਟ ਸੀਮੈਂਟ ਭਰੂਗਾ, ਭਰ ਕੇ ਉੱਪਰੋਂ ਰਗੜਾਈ ਹੋਊਗੀ।
ਹਾਂ ਠੀਕ ਆ। ਅੱਛਾ ਅੱਛਾ ਅੱਛਾ, ਇਹਦੇ 'ਚ ਹਜੇ ਵਾਈਟ ਸੀਮੈਂਟ ਪੜੂਗਾ।
ਵਾਈਟ ਸੀਮੈਂਟ ਚਿੱਟ ਨਿਰਾ ਭਰਨਾ ਆ, ਉਹ ਦਰਾਜੀ ਜਿਹੜੀ ਉਹ ਚਿੱਟੀ ਦਿਸੂਗੀ, ਇਹ ਇੱਟ ਲਾਲ ਦਿਸੂਗੀ।
ਅੱਛਾ ਜੀ, ਉਹ ਜਿਹੜੀ ਵਾਈਟ ਸੀਮੈਂਟ ਵੀ ਤੁਸੀਂ ਭਰ ਕੇ ਦੇਣਾ, ਉਹ ਰਗੜਾਈ ਵੀ ਤੁਸੀਂ ਕਰਕੇ ਦੇਣੀ,
ਹਾਂਜੀ, ਭਰ ਕੇ ਦਿਆਂਗੇ। ਨਹੀਂ, ਰਗੜਾਈ ਵਾਲਾ ਅਲੱਗ ਵਾਈਟ ਸੀਮੈਂਟ ਅਸੀਂ ਭਰ ਕੇ ਦੇਣਾ, ਰਗੜਾਈ ਵਾਲਾ ਆਪੇ।
ਉਹ ਤੁਸੀਂ ਭਰ ਕੇ ਤੇ ਰਗੜਾਈ ਉਹ ਕਿੰਨਾ ਕੁ ਚਿਰ ਹੁੰਦਾ, ਕਿੰਨੇ ਕੁ ਵਾਰੀ ਆਈਡੀਆ ਉਹ?
ਹਾਂਜੀ, ਉਹ ਜੀ ਇੱਕ ਰਾਂ ਸੇ ਇੱਕ ਹੀ ਹੋਣੀ ਰਗੜਾਈ ਇਹਦੀ।
ਬਸ ਇੱਕ ਵਾਰ ਹੀ ਹੋ ਗਈ, ਸਾਰੀ ਉਮਰ ਮੁੜ ਕੇ ਪਲਸਤਰ ਕਰਨ ਦੀ ਐ ਬਸ ਐ ਜਦੋਂ ਮੀਂਹ ਪਿਆ ਉਦੋਂ ਹੀ ਹਾਂ ਧੁੱਪ ਜਾਣੀ ਆ।
ਹਾਂਜੀ, ਇੱਕ ਵਾਰ ਹੋਣੀ, ਦੋ ਵਾਰ ਹੋਣੀ ਆ। ਮੈਂ ਨਾ ਜ਼ਰੂਰਤ ਕੋਈ ਨਹੀਂ ਭਾਈ, ਐ ਬਾਜਾ ਬਾਜਾ ਹੋ ਜਾਣੀ ਹੈ, ਉਸੇ ਤੋਂ ਵਜਾ ਕਰਨੀ। ਹਾਂਜੀ ਹਾਂਜੀ, ਸਾਫ਼ ਹੋਇਆ ਕਰਨੀ।
ਕੋਈ ਪ੍ਰੋਬਲਮ ਨਹੀਂ ਆਉਂਦੀ।
ਤਾਂ ਤੁਸੀਂ ਦੇਖ ਸਕਦੇ ਹਜੇ ਇਹ ਚੰਗੀ ਤਰ੍ਹਾਂ ਤਿਆਰ ਨਹੀਂ ਹੋਇਆ ਹਨਾ।
ਹਾਂਜੀ ਹਾਂਜੀ, ਹੋਈ ਜਾਣਾ ਕੰਮ ਹੋਈ ਜਾਣਾ।
ਅਜੇ ਹਾਂਜੀ ਪੂਰਾ ਤਿਆਰ ਨਹੀਂ ਹੋਇਆ।
ਅੱਛਾ, ਤੇ ਅੱਛਾ ਇਹਦੇ ਵਿੱਚ
ਅਜੇ ਇਹਦੇ ਵਿੱਚ ਜੀ ਗੇਟ ਲੱਗਣਾ ਆ, ਡੇਢ ਲੱਖ ਰੁਪਏ ਤਕਰੀਬਨ ਇਹ 'ਚ ਗੇਟ ਲੱਗਣਾ ਆ। ਉੱਪਰ ਤੱਕ ਹੈੜ ਦੋ ਤਖਤੇ ਵਿੱਚ ਇਹਦੇ।
ਗੇਟ ਲੱਗਣਾ। ਅੱਛਾ,
ਗੇਟ ਪੂਰਾ ਜਿੱਦਾਂ ਗਲਾਈ ਚ ਆਊ ਵੱਡਾ ਜਿੱਦਾਂ ਹਨਾ,
ਹਾਂਜੀ, ਸਾਰਾ ਉੱਪਰ ਤੱਕ ਗੇਟ ਬਣੂਗਾ,
ਵੱਡਾ ਵੱਡਾ ਵੱਡਾ।
ਜਿੱਦਾਂ ਪੁਰਾਣਾ ਹੁੰਦਾ ਆਪਣੇ।
ਵਿੱਚ ਬਾਰੀ ਬਣੂਗੀ ਪੁਰਾਣੇ ਰਿਵਾਜ ਦੀ ਛੋਟੀ।
ਛੋ ਛੋਟੀ ਬਿਲਕੁਲ ਬਿਲਕੁਲ ਨੀਵੇਂ ਕਰਕੇ, ਠੀਕ ਆ।
ਹਾਂਜੀ ਹਾਂਜੀ, ਜਿਹਦੇ ਵਿੱਚ ਇਹ ਨਿਵੇਂ ਕਿ ਨੰਗੀ ਦਾ ਹੈ।
ਉਹ ਬਾਰੀ ਪੁਰਾਣਾ ਪੁਰਾਣਾ ਮਾਹੌਲ ਪੂਰਾ ਬਣਾਉਣਾ।
ਹਾਂਜੀ, ਜਿਵੇਂ ਪੁਰਾਣੇ ਮੰਨ ਲਓ ਮੁਸਲਮਾਨ ਹੁੰਦੇ ਸੀਗੇ, ਆਪਣੇ ਗੁਰਦੁਆਰੇ ਲੰਘਦੇ ਸੀ ਤੇ ਜਿਵੇਂ ਆਪਣੇ ਘਰ 'ਚ ਲੰਘਣਾ, ਸੀਸ ਝੁਕਾ ਕੇ ਲੰਘਣਾ।
ਹਾਂਜੀ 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 ਸੀਸ ਝੁਕਾ ਕੇ ਲੰਘਣਾ।
ਹਾਂਜੀ, ਇਸਲਾਮ ਇਹ ਬੜੀ ਵੱਡੀ ਚੀਜ਼ ਹੈ ਜੀ ਇੱਕ ਇਹ ਚੀਜ਼।
ਤਾਂ ਮਿੱਤਰੋ ਬਾਈ ਨੇ ਸਿੰਪਲ ਇੱਟ ਨਾਲ ਡਿਜ਼ਾਈਨ ਤਿਆਰ ਕੀਤਾ। ਜਿਹੜੀ ਬਾਈ ਗੁਰੀ ਘਰਾਂਗਣਾ ਇੱਟ ਕਹਿੰਦਾ ਸੀ, ਉਹ ਘੱਟੋ ਘੱਟ ਵੀ ਮਿੱਤਰੋ ਮੈਨੂੰ ਲੱਗਦਾ ਸੀ ਬਾਰਾਂ ਤੇਰਾਂ ਹਜ਼ਾਰ ਦੀ ਸੀ, ਸੌਰੀ ਬਾਰਾਂ ਤੇਰਾਂ ਹਜ਼ਾਰ ਦੀ ਇੱਟ ਸੀ ਉਹ, ਕਿਉਂਕਿ ਬਿਲਕੁਲ ਆ ਇਹ ਹਜੇ ਥੋੜ੍ਹੀ ਜਿਹੀ ਇੱਟ 'ਚ ਯਾਨੀ ਕਿ ਪੂਰੀ ਪ੍ਰੋਪਰ ਸ਼ੇਪ ਨਹੀਂ ਗੀ, ਤੇ ਤੁਸੀਂ ਇਹਨੂੰ ਪ੍ਰੋਪਰ ਸ਼ੇਪ ਦੇ ਕੇ ਯਾਨੀ ਕਿ ਹਰੇਕ ਚੀਜ਼ ਵਿੱਚ ਵਾਈਟ ਸੀਮੈਂਟ ਭਰ ਕੇ ਇੱਕ ਵੱਖਰੀ ਚੀਜ਼ ਬਣ ਜਾਣੀ ਆ।
ਹਾਂਜੀ, ਉਹ ਬਾਰਾਂ ਹਜ਼ਾਰ ਪੂਰਾ ਪ੍ਰੋਸੈਸ ਨਹੀਂ। ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਭਾਜੀ ਵਾਈਟ ਸੀਮੈਂਟ ਭਰਿਆ, ਉਸ ਤੋਂ ਬਾਅਦ ਅਸੀਂ ਆਵਾਂਗੇ ਤੇ ਵੀਡੀਓ ਜ਼ਰੂਰ ਬਣਾ ਕੇ ਜਾਵਾਂਗੇ।
ਹਾਂਜੀ, ਇਹਦੇ ਬਾਹਰੋਂ ਬਣਾਉਣੀ ਗਲਾਈਆਂ ਛੋਟੀਆਂ।
ਬਾਹਰੋਂ ਤਾਂ ਗਲਾਈਆਂ ਉਹ ਬਣਾਉਣੀਆਂ ਜ਼ਰੂਰ। ਆ ਜਾਓ, ਗਲਾਈਆਂ ਵਿਖਾ ਦਿਓ ਮਾੜਾ ਜਿਹਾ।
ਹਾਂਜੀ, ਆ ਜਾਓ ਆ ਜਾਓ। ਉਹ ਖੋਲੀਆਂ ਨਹੀਂ ਵਿੱਚੋਂ, ਆਹ ਭਰਨੀਆਂ ਵਿਖਾਓ।
ਲਓ ਜੀ, ਆਹ ਗਲਾਈਆਂ ਤੁਸੀਂ ਇੱਟਾਂ ਲਾ ਕੇ ਇਦਾਂ ਤਿਆਰ ਕੀਤੀਆਂ ਹੈ ਜੀ।
ਹਾਂਜੀ ਹਾਂਜੀ, ਇਹ ਵੀ ਫਿਰ ਸ਼ੇਪ ਦੇ ਕੇ ਬਣਾਇਆ।
ਅੱਛਾ ਅੱਛਾ, ਬਸ ਜੀ ਸਾਰਿਆਂ 'ਚ ਸੀਮੈਂਟ ਇੰਨਾ ਹੀ ਭਰਿਆ ਯਾਨੀ ਕਿ ਥੋੜਾ। ਤੇ ਸੀਮੈਂਟ ਦਾ ਮਿਕਸਚਰ ਕੀ ਹੁੰਦਾ ਜੀ, ਕਿੰਨੇ ਬਾਈ ਕਿੰਨੇ?
ਇਹ ਜੀ ਸੀਮੈਂਟ ਵਿੱਚ ਭਰਿਆ ਹੈ ਮਹਾਰਾਜ ਜੀ, ਤਿੰਨ ਇੱਕ ਦੀ ਚਣਾਈ ਲਾਈ ਹੋਈ ਮੈਂ, ਤਿੰਨ ਇੱਕ ਦਾ ਸੀਮੈਂਟ, ਇੱਕ ਬੋਰੀ ਵਿੱਚ ਦਸ ਬਾਲਟੀ ਪਾਏ, ਇੱਕ ਬੋਰੀ ਪਾ ਕੇ ਬਾਈ
ਤਿੰਨ ਇੱਕ ਦੀ, ਤਿੰਨ ਇੱਕ ਦਾ ਸੀਮੈਂਟ। ਫਿਰ ਰੋੜੇ ਰੋੜੇ ਦਾ ਯੂਜ਼ ਇੱਕ ਵੀ ਨਹੀਂ ਕੀਤਾ ਇੱਟ ਹੀ।
ਇੱਕ ਵੀ ਕੀਤਾ ਜੀ ਸਾਹਿਬ ਜੀ, ਇਹ ਸਾਣੀ ਮਾਰ ਕੇ ਚਣਾਈ ਲਾਈ ਹੋਈ ਹੈ, ਜਿਵੇਂ ਪਲਸਤਰ ਛਾਣਦੇ ਆਪਾਂ।
ਅੱਛਾ, ਛਾਣ ਦੇ ਨਹੀਂ, ਇੱਟ ਰੋੜੇ ਦਾ ਯੂਜ਼ ਨਹੀਂ ਕੀਤਾ ਵਿੱਚ, ਰੋੜਾ ਕਿਤੇ ਵੀ ਨਹੀਂ ਦਿਖਾਈ।
ਹਾਂਜੀ, ਨਾ ਜੀ ਬਿਲਕੁਲ। ਹਾਂਜੀ, ਕਿਤੇ ਨਹੀਂ ਦਿਖਾਈ ਦਿੱਤਾ, ਜਿੱਥੇ ਜ਼ਰੂਰਤ ਆ ਉੱਥੇ ਭੰਨ ਕੇ ਰੋੜਾ ਜ਼ਰੂਰ। ਇਹਦਾ ਦੇਖੋ ਫੇਸ ਇੱਕੋ ਜਿਹਾ ਜਾ ਰਿਹਾ ਸਾਰਾ ਜੀ।
ਹਾਂ ਹਾਂ,
ਇਹ ਜਿਹੜੀਆਂ ਗਰਾਈਆਂ ਪ੍ਰੋਪਰਟੀ ਦੇਖੋ।
ਚਲੋ ਭਾਜੀ ਬਹੁਤ ਵਧੀਆ। ਤੇ ਆਪਣਾ ਨਾਮ ਤੇ ਨੰਬਰ ਦੱਸ ਦਿਓ ਜੇ ਕਿਸੇ ਨੇ ਕਰਾਉਣਾ।
ਬੂਟਾ ਸਿੰਘ ਜੀ।
ਬੂਟਾ ਸੇ ਨੰਬਰ ਕਿੰਨਾ ਤੁਹਾਡਾ?
ਹਾਂਜੀ, ਅਠਾਨਵੇਂ ਇੱਕ ਪੰਜਾਹ ਤਰਤਾਲੀ ਚਾਰ ਇਕਵੰਜਾ
ਅਠਾਨਵੇਂ ਇੱਕ ਪੰਜਾਹ ਤਰਤਾਲੀ ਚਾਰ ਇਕਵੰਜਾ।
ਇਕਵੰਜਾ। ਹਾਂਜੀ,
ਜੇ ਕਿਸੇ ਭਰਾ ਨੇ ਇਦਾਂ ਦੀ ਚਨਾਈ ਕਰਾਉਣੀ ਹੋਵੇ, ਬਾਉਂਡਰੀ ਇਦਾਂ ਦੀ ਬਣਾਉਣੀ ਹੋਵੇ, ਗੇਟ ਇਦਾਂ ਦਾ ਬਣਾਉਣਾ ਹੋਵੇ, ਤਾਂ ਬਾਈ ਨਾਲ ਕਨੈਕਟ ਕਰ ਲਓ।
ਜ਼ਰੂਰ ਦਰਸ਼ਨ ਕਰਾਂਗੇ, ਜ਼ਰੂਰ ਦਰਸ਼ਨ ਕਰਾਂਗੇ ਮਹਾਰਾਜ।
ਤੇ ਇਹ ਲਾਲੀ ਡੇਢ ਸੌ ਸਕੁਅਰ ਫੁੱਟ ਬਾਈ ਕਹਿੰਦੇ ਆ, ਬਾਕੀ ਉਹ ਕੰਮ ਵੇਖ ਕੇ ਹੁੰਦਾ ਭਾਜੀ, ਹੈ ਨਾ, ਵੀ ਜਿਹਦੇ ਚ ਵਲ ਵਲੇਵੇਂ ਬਾਲੇ ਜਾਂ ਡਿਜ਼ਾਈਨ ਵਗੈਰਾ ਪਾਉਣੇ ਆ।
ਕੰਮ ਵੇਖ ਕੇ ਜੀ ਕੰਮ ਵੇਖ। ਹਾਂਜੀ ਹਾਂਜੀ ਹਾਂਜੀ,
ਅੱਛਾ, ਇਹ ਇਹ ਜਿਹੜਾ ਤੁਸੀਂ ਕੰਮ ਕੀਤਾ ਦੋ ਮਹੀਨਿਆਂ ਦੇ ਵਿੱਚ, ਹੁਣ ਦਸ ਕੁ ਦਿਨ ਹੋਰ ਲੱਗਦੇ ਭਾਜੀ?
ਦੋ ਮਹੀਨੇ ਵਿੱਚ। ਹਾਂਜੀ ਹਾਂਜੀ, ਦਸ ਦਿਨ ਹੋਣ ਲੱਗੇ, ਦੋ ਮਹੀਨੇ ਅੱਗੇ ਲਓ ਪੂਰੇ ਦੋ ਮਹੀਨੇ।
ਦੋ ਮਹੀਨਿਆਂ 'ਚ ਕੰਪਲੀਟ ਕਰ ਦੇਣਾ, ਹੈ ਨਾ? ਲਓ ਜੀ, ਅੰਦਰੋਂ ਇੱਕ ਪਾਸੋਂ ਕੰਧ ਪਲਸਤਰ ਹੋਊਗੀ, ਬਾਹਰ ਡਿਜ਼ਾਈਨ ਰਹਿ ਜਾਊਗਾ। ਤੇ ਉਹ ਦੇਖੋ ਜੀ ਸਾਹਮਣੇ ਬਾਥਰੂਮ ਤੁਹਾਨੂੰ ਵਿਖਾਉਣਾ, ਕਿਆ ਬਾਤਾਂ ਨੇ ਜੀ। ਬਾਥਰੂਮ ਬਹੁਤ ਸਿਰਾ ਬਾਥਰੂਮ ਆ ਜੀ। ਇਸ ਤਰੀਕੇ ਨਾਲ ਇਹਨੂੰ ਨਾ ਪਲਸਤਰ ਕਰਨ ਦੀ ਲੋੜ ਹੈ। ਜਿਹੜਾ ਬਾਹਰਲੇ ਬਾਥਰੂਮ ਆ ਨਾ, ਉਹ ਇਦਾਂ ਇਹਨਾਂ ਨੇ ਬਣਾਇਆ ਜੀ, ਬਿਲਕੁਲ ਪੁਰਾਣੇ ਡਿਜ਼ਾਈਨ ਦੇ ਵਿੱਚ। ਅੰਦਰੋਂ ਤੁਹਾਨੂੰ ਬਾਥਰੂਮ ਦਿਖਾ ਦਿੰਨੇ ਜੀ। ਤੇ ਆਹ ਦੇਖੋ ਜੀ, ਬਹੁਤ ਸੋਹਣਾ ਲੱਗਿਆ ਜੀ, ਇਸ ਤਰੀਕੇ ਨਾਲ ਇਹ ਬਾਥਰੂਮ ਬਣੇ ਨੇ। ਬਾਕੀ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਆਮ ਜ਼ਿਮੀਂਦਾਰ ਇਹ ਕੰਮ ਕਰਾ ਸਕਦਾ ਮਿੱਤਰੋ।